ਦੇਖੋ, ਸਭ ਤੋਂ ਪਹਿਲਾਂ ਗੱਲ ਉਹਨਾਂ ਦੀ ਆਪਾਂ ਇਹੀ ਲੈਂਦੇ ਹਾਂ ਵੀ ਜਿਹੜੀ ਗੱਲ ਉਹਨਾਂ ਨੇ ਕਿਹਾ ਵੀ ਅਕਾਲੀ ਦਲ ਮਰਿਆ ਨਹੀਂ ਤੇ ਅਸੀਂ ਤਾਂ ਆਰਾਮ ਕਰਨ ਗਏ ਸੀ, ਆਰਾਮ ਤੇ ਹੁਣ ਅਸੀਂ ਵਾਪਸ ਆ ਗਏ ਹਾਂ।
ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਅਕਾਲੀ ਦਲ ਕਦੇ ਵੀ ਨਹੀਂ ਮਰਿਆ ਤੇ ਨਾ ਅਕਾਲੀ ਦਲ ਸ਼ਾਇਦ ਮਰ ਸਕੇ, ਕਿਉਂਕਿ Punjab ਦੀ ਇਹ ਬੜੀ ਹੀ ਸੁਨਹਿਰੇ ਤੇ ਮਾਣਮੱਤੇ ਇਤਿਹਾਸ ਵਾਲੀ ਜਿਹੜੀ ਹੈ ਪਾਰਟੀ ਹੈ। ਉਹ ਠੀਕ ਹੈ, ਚੰਗੇ ਮਾੜੇ ਬੰਦੇ ਪਾਰਟੀਆਂ ਦੇ ਵਿੱਚ ਆਉਂਦੇ ਰਹਿੰਦੇ ਨੇ, ਪਾਰਟੀਆਂ ਦੇ ਮੁਖੀ ਵੀ ਚੰਗੇ ਮਾੜੇ ਬੰਦੇ ਬਣ ਜਾਂਦੇ ਨੇ, ਉਹ ਅਲੱਗ ਗੱਲ ਹੈ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਸੰਸਥਾ ਮਾੜੀ ਹੋ ਗਈ ਇੱਕ, ਜਾਂ ਕੋਈ ਸੰਸਥਾ ਦਾਗੀ ਹੋ ਗਈ, ਜਾਂ ਸੰਸਥਾ ਕੋਈ ਬਰਬਾਦ ਹੋ ਗਈ। ਆਪਾਂ ਬਹੁਤ ਸਾਰੀਆਂ ਸਰਕਾਰੀ ਸੰਸਥਾਵਾਂ, ਗੈਰ ਸਰਕਾਰੀ ਸੰਸਥਾਵਾਂ, ਉਹਨਾਂ ਦੇ ਵਿੱਚ ਮਾੜੇ ਕਿਰਦਾਰ ਵਾਲੇ, ਘਟੀਆ ਕਿਰਦਾਰ ਵਾਲੇ, ਕਰਪਟ ਕਿਸਮ ਦੇ ਬੰਦੇ, ਵਪਾਰੀ ਕਿਸਮ ਦੇ ਬੰਦੇ, ਸੰਸਥਾਵਾਂ ਨੂੰ ਵੇਚਣ ਵਾਲੇ ਬੰਦੇ, ਬਹੁਤ ਕੁਝ ਜਿਹੜੇ ਆ ਉਹ ਸੰਸਥਾਵਾਂ ਤੇ ਆ ਜਾਂਦੇ ਨੇ। ਜੇ ਰਹੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਨੂੰ ਮਰਿਆ ਮੈਨੂੰ ਨਹੀਂ ਲੱਗਦਾ ਵੀ Punjab ਨੂੰ ਪਿਆਰ ਕਰਨ ਵਾਲਾ ਬੰਦਾ ਕੋਈ ਅਕਾਲੀ ਦਲ ਨੂੰ ਮਰਿਆ ਦੇਖਣਾ ਚਾਹੁੰਦਾ ਹੈਗਾ, ਕਿਉਂਕਿ ਅਕਾਲੀ ਦਲ ਜਿਹੜਾ ਹੈ 1920 ਦੇ ਵਿੱਚ ਸਥਾਪਿਤ ਹੁੰਦਾ ਹੈ, ਜਿਹੜਾ ਕਿ ਇੱਕ ਉਹ ਅਜਿਹੀਆਂ ਸ਼ਾਂਤਮਈ ਸੰਘਰਸ਼ੀ ਲਹਿਰਾਂ ਚੋਂ ਨਿਕਲਿਆ ਹੋਇਆ ਹੈ, ਜਿਹਦਾ ਇਤਿਹਾਸ ਜਿਹੜਾ ਹੈ ਬੇਹੱਦ ਕੁਰਬਾਨੀਆਂ ਨਾਲ ਭਰਿਆ ਪਿਆ, ਜਿੱਥੇ ਹੱਸਦਿਆਂ ਹੱਸਦਿਆਂ ਨੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਨਾਂ ਵਾਰ ਦਿੱਤੀਆਂ, ਤੇ ਉਸ ਤੋਂ ਬਾਅਦ ਜੰਗੇ ਆਜ਼ਾਦੀ ਦੇ ਵਿੱਚ ਜੋ ਅਕਾਲੀ ਦਲ ਦਾ ਰੋਲ ਹੈ, ਇਸ ਲਈ ਉਸ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ, ਇਤਿਹਾਸ ਤਾਂ ਬਿਲਕੁਲ ਹੀ ਮੁਨਕਰ ਨਹੀਂ ਹੋ ਸਕਦਾ।
ਜੀ।
ਤੇ ਇਹ ਵੀ ਸਾਡੇ ਸਾਹਮਣੇ ਹੈ ਵੀ ਸਿੱਖਾਂ ਨੇ ਸ਼ਾਇਦ ਓਨਾ ਵਧੀਆ ਨਹੀਂ ਲਿਖਿਆ, ਇੱਕ ਕਾਮਰੇਡ ਨੇ ਜ਼ਰੂਰ ਲਿਖਿਆ ਅਕਾਲੀ ਮੋਰਚਿਆਂ ਦਾ ਇਤਿਹਾਸ, ਸੋਹਣ ਸਿੰਘ ਜੋਸ਼।
ਜੀ ਜੀ ਜੀ।
ਜੇ Sukhbir Singh Badal ਜਾਂ ਉਹਨਾਂ ਦੇ ਸਲਾਹਕਾਰਾਂ ਨੇ ਕੋਈ ਅਕਾਲੀ ਮੋਰਚਿਆਂ ਦਾ ਜਾਂ ਅਕਾਲੀ ਦਲ ਦਾ ਇਤਿਹਾਸ ਨਹੀਂ ਪੜ੍ਹਿਆ, ਤਾਂ ਉਹ ਕਿਤਾਬ ਪੜ੍ਹ ਕੇ ਜਿਹੜਾ ਉਹ ਆਪਦਾ ਸ਼ਾਨਾ ਮਤੇ ਇਤਿਹਾਸ ਤੋਂ ਜਾਣੂ ਹੋ ਸਕਦੇ ਨੇ ਵੀ ਅਕਾਲੀ ਦਲ ਨਾ ਮਰਿਆ ਨਾ ਮਾਰੇ, ਨਾ ਇਹਨਾਂ ਨੂੰ ਕੋਈ ਹੋਰ ਪਾਰਟੀ ਮਾਰ ਸਕੇ। ਰਹੀ ਗੱਲ Sukhbir Singh Badal ਦੀ ਰਾਜਨੀਤੀ ਦੀ ਤੇ Sukhbir Singh Badal ਦੇ ਰਾਜਨੀਤੀ ਚੋਂ ਲਾਂਭੇ ਹੋਣ ਦੀ ਜਾਂ ਹੋਰ, ਉਹਦੇ ਤੇ ਕੁਐਸਚਨ ਮਾਰਕ ਜ਼ਰੂਰ ਲੱਗ ਸਕਦਾ ਹੈ। ਅਕਸਰ ਲੋਕ ਇਹ ਕਹਿੰਦੇ ਨੇ ਵੀ ਅਕਾਲੀ ਦਲ ਕਾਇਮ ਰਹੂਗਾ, ਬਾਦਲ ਰਾਜਨੀਤੀ 'ਚ ਰਹਿੰਦੇ ਜਾਂ ਨਹੀਂ ਰਹਿੰਦੇ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਹੋ ਸਕਦਾ
ਪਰ ਇੱਕ ਗੱਲ ਇੱਥੇ ਮੈਂ ਤੁਹਾਨੂੰ ਰੋਕ ਰਿਹਾ, ਮਾਫ ਕਰਨਾ, ਉਹਦੇ 'ਚ ਇੱਕ ਗੱਲ ਉਹਨਾਂ ਨੇ ਇਹ ਵੀ ਆਖੀ ਚੇਚੇ ਤੌਰ ਤੇ, ਕਹਿੰਦੇ ਹੁਣ ਬੰਦੇ ਬਣਾਵਾਂਗੇ ਅਸੀਂ। ਉਹ ਬੰਦੇ ਕਿਹਨੂੰ ਬਣਾਉਣਾ ਚਾਹੁੰਦੇ ਆ?
ਮੈਂ ਉੱਥੇ ਹੀ ਆਉਣਾ ਵੀ ਰਾਜਨੀਤੀ ਦੇ ਵਿੱਚ ਬਾਦਲਾਂ ਦਾ ਦਬਦਬਾ ਰਹਿੰਦਾ ਹੈ ਨਹੀਂ ਰਹਿੰਦਾ, SGPC ਤੇ ਉਵੇਂ ਕੰਟਰੋਲ ਰਹਿੰਦਾ ਨਹੀਂ ਰਹਿੰਦਾ, CEO ਵਾਲੀ ਪੋਜੀਸ਼ਨ ਜਿਹੜੀ ਹੈ ਉਹ ਰਹਿੰਦੀ ਹੈ ਨਹੀਂ ਰਹਿੰਦੀ, ਜਾਂ ਉਹ ਇਕੱਲੇ ਆਪਦਾ ਬਿਜ਼ਨਸ ਜੋਗੇ ਰਹਿ ਜਾਂਦੇ ਆ ਨਹੀਂ ਰਹਿੰਦੇ, ਇਹ ਮਤਲਬ ਆਉਣ ਵਾਲਾ ਸਮਾਂ ਦੱਸੂਗਾ।
ਹੂੰ
ਭਵਿੱਖ ਬਾਰੇ ਕਿਸੇ ਨੂੰ ਨਹੀਂ ਪਤਾ ਹੁੰਦਾ। ਜਿਵੇਂ ਉਹ ਸਿਆਣੇ ਕਹਿੰਦੇ ਆ ਵੀ ਪਾਸਟ ਤੇ ਜਿਹੜਾ ਹੈ ਬੀਤੇ ਤੇ ਝੋਰਾ ਤੇ ਭਵਿੱਖ ਬਾਰੇ ਚਿੰਤਾ ਕਰਨੀ ਜਿਹੜੀ ਹੈ ਉਹ ਫਜ਼ੂਲ ਦੀਆਂ ਗੱਲਾਂ ਹੁੰਦੀਆਂ ਨੇਗੀਆਂ।
ਹੂੰ
ਮੌਜੂਦਾ ਜਿਹੜੇ ਸਮੇਂ ਦੇ ਵਿੱਚ ਜਿਸ ਦੌਰ ਦੇ ਵਿੱਚ ਉਹ ਲੰਘ ਰਿਹਾ ਅਕਾਲੀ ਦਲ, ਆਪਾਂ ਉਹਦੇ ਤੇ ਜੇ ਗੱਲ ਕਰੀਏ ਤਾਂ ਬਿਨਾਂ ਸ਼ੱਕ ਅਕਾਲੀ ਦਲ ਜਿਹੜਾ ਹੈ ਉਹ ਬੇਹੱਦ ਸੰਕਟਾਂ ਵਾਲੇ ਤੇ ਸੰਕਟਮਈ ਦੌਰ ਦੇ ਵਿੱਚੋਂ ਲੰਘ ਰਿਹਾ ਹੈ। ਜਿਵੇਂ ਇਹ ਕਹਿ ਲਈਏ ਵੀ ਕੋਈ ਬੰਦਾ ਕਹਿੰਦਾ ਹੋਵੇ ਵੀ ਮਰਨਾ ਹੈ ਤੇ ਲੋਕ ਅੱਕ ਜਾਣ, ਕਹਿਣ ਵੀ ਤੂੰ ਮਰ ਲੈ, ਤੇ ਫਿਰ ਤਾਂ ਲੋਕ ਇਹੀ ਸੋਚਣ ਵੀ ਹੁਣ ਦੇਖਦੇ ਹਾਂ ਵੀ ਇਹ ਆਤਮ ਹੱਤਿਆ ਲਈ ਜਾਂ ਆਤਮਦਾਹ ਲਈ, ਆਤਮਘਾਤ ਲਈ ਰਾਸਤਾ ਕਿਹੜਾ ਅਖਤਿਆਰ ਕਰਦਾ ਹੈ। ਉਸ ਤਰ੍ਹਾਂ ਦੇ ਰਾਹ ਜਿਹੜੀ ਹੈ ਅਕਾਲੀ ਲੀਡਰਸ਼ਿਪ ਪਈ ਲੱਗਦੀ ਹੈ। ਜਿਹੜੀ ਗੱਲ ਤੁਸੀਂ ਕਹੀ ਵੀ ਅਸੀਂ ਇਕੱਲੇ ਇਕੱਲੇ ਨੂੰ ਦੇਖਾਂਗੇ, ਹੁਣ ਦੇਖਣ ਵਾਲਿਆਂ ਦੇ ਵਿੱਚ ਪਤਾ ਨਹੀਂ ਉਹ ਕਿਹਦੀ ਕਿਹਦੀ ਸੂਚੀ ਬਣਾਈ ਬੈਠੇ ਨੇ। ਉਹ ਪੰਥਕ ਸੁਧਾਰ ਲਹਿਰ ਵਾਲਿਆਂ ਨੂੰ ਦੇਖਣਾ ਚਾਹੁੰਦੇ ਨੇ, ਸਿੰਘ ਸਾਹਿਬਾਨ ਨੂੰ ਦੇਖਣਾ ਚਾਹੁੰਦੇ ਨੇ, ਜਿਹੜੀ ਹੈ ਸੱਚੀ ਸੁੱਚੀ ਗੱਲ ਕਰਨ ਵਾਲੇ ਪੱਤਰਕਾਰਾਂ ਨੂੰ ਦੇਖਣਾ ਚਾਹੁੰਦੇ ਨੇ, ਜਾਂ ਜਿਹੜੇ ਉਹਨਾਂ ਨੂੰ ਸਹੀ ਰਾਏ ਮੱਤ ਦੇ ਦਿੰਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ, ਜਾਂ ਜਿਹੜਾ ਉਹਨਾਂ ਦੀ ਬੇੜੀ 'ਚ ਵੱਟੇ ਪਾ ਰਹੇ ਨੇ ਉਹਨਾਂ ਦੀ ਸਲਾਹਕਾਰ ਕੋਈ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕੈਂਪੇਨ ਚਲਾ ਰਿਹਾ ਕੋਈ ਕਿਸੇ ਦੇ, ਜਾਂ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ ਵੀ ਉਹਨਾਂ ਨੂੰ ਅਸਲੀਅਤ ਪਤਾ ਲੱਗ ਗਈ ਵੀ ਮੇਰਾ ਬੇੜਾ ਕਿਹਨੇ ਬਿਠਾਇਆ, ਮੇਰਾ ਭੱਠਾ ਕੌਣ ਗੁੱਲ ਕਰ ਰਿਹਾ।
ਹੂੰ ਹੂੰ ਹੂੰ
ਵੀ ਹੁਣ ਇਹ ਜ਼ਿਆਦਾ ਉਹ ਦੱਸ ਦੇਣ ਵੀ ਕਿਹਨੂੰ ਦੇਖਣਾ ਹੈ ਕਿਹਨੂੰ ਨਹੀਂ ਦੇਖਣਾ, ਇਹਦੇ ਬਾਰੇ ਹਜੇ ਹੁਣ ਜਿਹੜੀ ਉਹੀ ਸਿੱਧੀ ਜਿਹੀ ਗੱਲ ਕਰ ਦੇਣੀ, ਸਪਸ਼ਟ ਜੀ ਨਾ ਹੋਵੇ, ਉਹਦੇ ਬਾਰੇ ਫਿਰ ਆਪਾਂ ਹੁਣ ਕੀ ਨਿਤਾਰਾ ਕਰਾਂਗੇ ਵੀ ਤੁਹਾਨੂੰ ਦੇਖਣਾ ਜਾਂ ਮੈਨੂੰ ਦੇਖਣਾ ਜਾਂ ਕਿਹਨੂੰ ਦੇਖਣਾ, ਇਹਦੇ ਬਾਰੇ ਤਾਂ ਹੁਣ ਆਪਾਂ ਤੁਸੀਂ ਮਤਲਬ ਸਭ ਤੋਂ ਵੱਡੀ ਗੱਲ ਇਹ ਦੇਖੋ, ਅਕਸਰ ਕੀ ਹੁੰਦਾ ਹੈ ਜਦੋਂ ਕੋਈ ਕ੍ਰਾਈਮ ਹੋ ਜਾਂਦਾ ਹੈ, ਆਮ ਆਪਾਂ ਦੂਜੇ ਸੁਸਾਇਟੀ ਦੇ ਕ੍ਰਾਈਮ ਦੀ ਗੱਲ ਕਰੀਏ, ਕੋਈ ਕਤਲ ਹੋ ਗਿਆ, ਇਰਾਦਾ ਕਤਲ ਦਾ ਹੋ ਗਿਆ, ਬਲਾਤਕਾਰ ਦਾ ਹੋ ਗਿਆ, ਕੋਈ ਹੀਨੀਅਸ ਕ੍ਰਾਈਮ ਹੋ ਗਿਆ, ਉਹਦੇ 'ਚ ਆਮ ਤੌਰ 'ਤੇ ਕੀ ਹੁੰਦਾ ਹੈ ਵੀ ਜੋ ਕਨਫੈਸ਼ਨਲ ਸਟੇਟਮੈਂਟ ਜਿਹੜੀ ਹੈ ਪੁਲਿਸ ਕੋਲ ਅਪਰਾਧੀ ਵੱਲੋਂ ਦਿੱਤੀ ਜਾਂਦੀ ਹੈ ਵੀ ਹਾਂ ਇਹ ਮੈਂ ਕ੍ਰਾਈਮ ਕੀਤਾ, ਇੱਦਾਂ ਕੀਤਾ, ਸਾਰੇ ਕਿਵੇਂ ਕ੍ਰਾਈਮ ਨੂੰ ਅੰਜਾਮ ਦਿੱਤਾ, ਉਹ ਸਾਰਾ ਕੁਝ ਉੱਥੇ ਮੰਨ ਜਾਂਦਾ।
ਹੂੰ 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 ਜੀ ਹੂੰ
ਉੱਥੇ ਜੋ ਬਿਆਨ ਲਿਖਿਆ ਹੁੰਦਾ ਉਹਦੇ 'ਤੇ ਉਹ ਦਸਤਖਤ ਕਰ ਦਿੰਦਾ ਹੈ। ਜਿਵੇਂ ਹੀ ਉਹ ਅਦਾਲਤ 'ਚ ਜਾਂਦਾ ਹੈ, ਉਸ ਅਦਾਲਤ 'ਚ ਜਾ ਕੇ ਕਹਿੰਦਾ ਵੀ ਦੇਖੋ ਜੀ ਪੁਲਿਸ ਨੇ ਤਾਂ ਮੈਨੂੰ ਕੁੱਟਿਆ ਮਾਰਿਆ ਤੇ ਪੁਲਿਸ ਨੇ ਕੁੱਟ ਕੇ ਜਿਹੜਾ ਮੈਨੂੰ ਮਾਰ ਲਿਆ। ਹਾਂ, ਇੱਕ ਕਾਨੂੰਨ ਵੀ ਹੈ ਸਾਡਾ ਜਿਹੜਾ ਪੁਲਿਸ ਕੋਲ ਦਿੱਤਾ ਜਿਹੜਾ ਬਿਆਨ ਹੈ ਉਹ ਅਦਾਲਤ ਦੇ ਵਿੱਚ ਨਹੀਂ ਮੰਨਿਆ ਜਾਂਦਾ।
ਹੂੰ
ਅਦਾਲਤ ਜਦੋਂ ਫੈਸਲਾ ਸੁਣਾਉਂਦੀ ਹੈ ਸਿਰਫ ਤੱਥਾਂ ਤੇ ਸਬੂਤਾਂ ਦੇ ਆਧਾਰ ਤੇ ਮੰਨਿਆ ਜਾਂਦਾ ਹੈ।
ਹੂੰ
ਹੁਣ Sukhbir Singh Badal ਦੋ ਅਦਾਲਤਾਂ ਦੇ ਵਿੱਚ ਪੇਸ਼ ਹੋਏ। ਪਹਿਲੀ ਅਦਾਲਤ ਸੀ ਜਿਹਨੂੰ ਉਹ ਉਸੇ ਵੀਡੀਓ ਦੇ ਵਿੱਚ, ਉਸੇ ਬਿਆਨਬਾਜ਼ੀ ਦੇ ਵਿੱਚ ਕਹਿੰਦੇ ਵੀ Akal Takhat ਸਾਡੇ ਲਈ ਸਰਵਉੱਚ ਹੈ, Akal Takhat ਤੋਂ ਉੱਪਰ ਸਾਡੇ ਲਈ ਕੋਈ ਨਹੀਂ, Akal Takhat ਮਹਾਨ ਹੈ।
ਹੂੰ ਜੀ।
ਜਦੋਂ ਉਸ ਕਚਹਿਰੀ ਦੇ ਵਿੱਚ ਪੇਸ਼ ਹੋ ਕੇ, ਉਹ ਕੋਈ CIA staff ਨਹੀਂ ਸੀ, ਜਿੱਥੇ ਆਮ ਤੌਰ ਤੇ ਇਹ ਮੰਨਿਆ ਜਾਂਦਾ ਵੀ CIA staff ਦੇ ਵਿੱਚ ਬੰਦੇ ਨੂੰ ਮੂਧਾ ਕਰਕੇ ਪਟਾ ਫੇਰ ਕੇ ਬਣਾਇਆ ਜਾਂਦਾ ਕੁੱਟ ਕੇ।
ਹੂੰ ਹੂੰ
ਉੱਥੇ ਆਪਾਂ ਸਾਰੀ ਦੁਨੀਆ ਨੇ ਦੇਖਿਆ, ਇਕੱਲੇ Punjab ਨੇ ਨਹੀਂ ਦੇਖਿਆ ਜਾਂ ਦਰਬਾਰ ਸਾਹਿਬ ਸਮੂਹ ਦੇ ਅੰਦਰ ਜਿਹੜੀ ਸੰਗਤ ਸੀ ਉਹਨਾਂ ਨੇ ਇਕੱਲਿਆਂ ਨੇ ਨਹੀਂ ਦੇਖਿਆ, ਸਾਰੀ ਦੁਨੀਆ ਨੇ ਲਾਈਵ ਜਿਹੜਾ ਟੈਲੀਕਾਸਟ ਹੁੰਦਾ ਦੇਖਿਆ ਵੀ ਉੱਥੇ ਕੋਈ ਇਹਨਾਂ ਦੇ ਨਾ ਤਾਂ ਕੋਈ ਗਰਦਨ ਤੇ ਤਲਵਾਰ ਧਰੀ ਹੋਈ ਸੀ, ਨਾ ਕੋਈ ਡਾਂਗ ਲੈ ਕੇ ਪਿੱਛੇ ਖੜਾ ਸੀਗਾ ਵੀ ਜੇ ਤੁਸੀਂ ਹਾਂ ਨਾ ਕੀਤੀ ਤਾਂ ਤੁਹਾਡੇ ਸਿਰ 'ਚ ਜਾਂ ਮੌਰਾਂ 'ਚ ਜਾਂ ਗਿੱਟਿਆਂ 'ਚ ਮਾਰਾਂਗੇ ਡਾਂਗ।
ਹੂੰ ਹੂੰ ਹੂੰ
ਇਹ ਤਾਂ ਵੀਲ ਚੇਅਰ 'ਤੇ ਬੈਠੇ ਸੀ, ਉਹਨਾਂ ਦਿਨਾਂ ਦੇ ਵਿੱਚ ਪੈਰ 'ਤੇ ਸੱਟ ਲੱਗੀ ਹੋਈ ਸੀ ਤੇ ਇਹਨਾਂ ਨਾਲ ਉਹੋ ਜਿਹੀ ਰਿਆਇਤ ਵੀ ਜਿਹੜੀ ਆ ਉਹ ਵਰਤੀ ਗਈ ਜਿੰਨਾ ਕੁ ਫਿਜ਼ੀਕਲੀ ਫਿਟ ਨਾ ਹੋਣ ਦਿੱਤੀ ਜਾ ਸਕਦੀ ਸੀਗੀ।
ਹੂੰ ਹੂੰ ਦਿੱਤੀ ਜਾ ਸਕਦੀ।
ਤੇ ਜਦੋਂ ਤਾਂ ਅਸੀਂ ਉੱਥੋਂ ਦਾ ਜਿਹੜਾ ਸਾਰਾ ਦੌਰ ਦੌਰਾ ਦੇਖਦੇ ਹਾਂ, ਉਹਦਾ ਤਾਂ ਇਹ ਲੱਗਦਾ ਵੀ ਉੱਥੇ ਕੋਈ ਜ਼ੋਰ ਜ਼ਬਰਦਸਤੀ ਜਾਂ ਇਸ ਤਰ੍ਹਾਂ ਦਾ ਕੋਈ ਨਹੀਂ ਸੀ। ਹਾਂ, ਉਹਨਾਂ ਨੇ ਇੱਕ ਜ਼ਰੂਰ ਗੱਲ ਕਹੀ ਵੀ ਹਾਂ ਜਾਂ ਨਾ, ਦੋ ਟੁਕ ਜਵਾਬ ਦਿਓ।
ਹੂੰ
ਉਹ ਤਾਂ ਤੁਸੀਂ ਨਾ ਕਹਿ ਸਕਦੇ ਸੀ। ਜਦੋਂ ਤੁਸੀਂ ਇਹ ਸਾਰਾ ਕੁਝ ਮੰਨ ਲਿਆ ਵੀ ਸੁਮੇਧ ਸਿੰਘ ਸੈਣੀ ਵਰਗੇ ਬੰਦੇ ਨੂੰ DGP ਲਾਉਣ ਦੇ ਵਿੱਚ ਸਾਡੀ ਭੂਮਿਕਾ ਹੈ, ਇਜ਼ਹਾਰ ਆਲਮ ਵਰਗੇ ਬੰਦਿਆਂ ਦੀ ਪਤਨੀ ਨੂੰ ਟਿਕਟ ਦੇ ਕੇ CPS ਬਣਾਉਣ ਦੇ ਵਿੱਚ ਸਾਡੀ ਭੂਮਿਕਾ ਹੈ, ਡੇਰਾ ਮੁਖੀ ਨੂੰ ਮੁਆਫੀ ਦੇਣ ਦੇ ਵਿੱਚ ਸਾਡੀ ਭੂਮਿਕਾ ਹੈ, ਈਵਨ ਕਿ ਇਸ਼ਤਿਹਾਰਾਂ ਦੇ ਪੈਸੇ ਵੀ ਭਰਤੇ SGPC ਨੇ ਜਿਹੜੇ ਜਾਰੀ ਕੀਤੇ ਸੀ, ਉੱਥੋਂ ਤੱਕ ਤੁਸੀਂ ਸਾਰਾ ਕੁਝ ਕਰ ਲਿਆ ਉਸ ਕਚਹਿਰੀ ਦੇ ਵਿੱਚ।
ਹੂੰ ਜੀ
ਫਿਰ ਤੁਸੀਂ ਆ ਕੇ ਗੱਲ ਕਿੱਥੇ ਕਰਦੇ ਹੋ?
ਹੂੰ
ਅਕਸਰ ਜਿਹੜੇ ਹੈ ਅਸੀਂ ਕੋਈ ਵੀ ਸ਼ਰਧਾਵਾਨ ਸਿੱਖ ਹੋਵੇ, ਜਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਿਹੜੀ ਕੋਈ ਗੱਲ ਅਸੀਂ ਕਰਦੇ ਹਾਂ, ਉੱਥੇ ਤੁਸੀਂ ਦਰਬਾਰ ਸਾਹਿਬ ਸਮੂਹ 'ਚ ਖੜੇ ਹੋ, ਮਤਲਬ ਕੋਈ ਛੋਟੀ ਮੋਟੀ ਗੱਲ ਨਹੀਂ। ਗੁਰੂ ਨੂੰ ਹਾਜ਼ਰ ਨਾਜ਼ਰ, ਗੁਰੂ ਤਾਂ ਹਾਜ਼ਰ ਨਾਜ਼ਰ ਉੱਥੇ ਹੈ। ਜੇ ਉੱਥੇ ਹਾਜ਼ਰ ਨਾਜ਼ਰ ਗੁਰੂ ਦੀ ਹਾਜ਼ਰੀ ਦੇ ਵਿੱਚ ਉਹ ਗੱਲਾਂ ਸਾਰੀਆਂ ਝੋਲੀ 'ਚ ਪਵਾ ਕੇ ਤੁਸੀਂ ਬਾਹਰ ਆ ਕੇ ਇੱਕ ਇਕੱਠ ਦੇ ਵਿੱਚ ਆ ਕੇ ਕਹਿੰਦੇ ਹੋ ਵੀ ਉਹ ਸਾਰਾ ਕੁਝ ਜੋ ਕੁਝ ਮੈਂ ਮੰਨਿਆ ਉਹ ਤਾਂ ਸਿਰਫ ਇੱਕ ਦਬਾਅ ਸੀ ਜਾਂ ਇੱਕ ਮੰਨਣਾ ਪੈਣਾ ਸੀ ਜਾਂ ਮੇਰੀ ਮਜਬੂਰੀ ਸੀ ਜਾਂ ਜੋ ਵੀ ਕਰਦੇ ਹੋ, ਤਾਂ ਇਦੋਂ ਵੱਡਾ ਪਖੰਡ ਜਿਹੜਾ ਹੈ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ। ਤੇ ਹੁਣ ਇਹ ਗੱਲ ਤਾਂ ਸੁਖਬੀਰ ਸਿੰਘ ਪਾਰ ਨਜ਼ਾਰਾ ਕਰ ਲੈਣ, ਤਾਂ ਇਹਦਾ ਮਤਲਬ ਇਹ ਹੈ ਵੀ Jathedar ਸਿੰਘ ਸਾਹਿਬਾਨ ਨੇ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਜਾਂ ਜੋ ਤਨਖਾਹ ਲਾਈ, ਇਹਦਾ ਮਤਲਬ ਉਹ ਸਾਰਾ ਕੁਝ ਫਰਜ਼ੀ ਸੀ, ਸਾਰਾ ਫਰਜ਼ੀਵਾੜਾ ਸੀ, ਸਾਰਾ ਕੀ ਮਤਲਬ ਉਹ ਸਾਰਾ ਸਹੀ ਨਹੀਂ ਸੀ ਮੰਨਿਆ ਗਿਆ। ਮਤਲਬ ਤੁਸੀਂ ਇਦੋਂ ਵੱਡਾ ਪਖੰਡ, ਇਸ ਤੋਂ ਵੱਡਾ ਮਤਲਬ ਮੈਨੂੰ ਨਹੀਂ ਲੱਗਦਾ ਵੀ ਅੱਜ ਦੀ ਦੌਰ ਦੇ ਵਿੱਚ ਰਾਜਨੀਤੀ ਦੇ ਵਿੱਚ ਕੋਈ ਹੋ ਸਕਦਾ ਹੈ। ਇੱਕ ਗੱਲ ਉਹਨਾਂ ਨੇ ਕਹੀ ਵੀ ਅਸੀਂ ਆਰਾਮ ਕਰਨ ਗਏ ਹੋਏ ਸੀ। ਤੁਸੀਂ ਤਾਂ 25 ਸਾਲ ਰਾਜ ਕਰਨ ਦਾ ਸੁਪਨਾ ਲੈ ਕੇ ਚੱਲੇ ਸੀ, 2007 ਦੇ ਵਿੱਚ ਤੁਹਾਡੀ ਸਰਕਾਰ ਬਣ ਗਈ ਸੀ, 25 ਸਾਲ ਤਾਂ ਹਜੇ ਜਾ ਕੇ ਉਹ ਹੋਣੇ ਨੇਗੇ ਮੇਰੇ ਖਿਆਲ 2032 ਚ ਹੋਣਗੇ ਉਸ ਤੋਂ ਵੀ ਲੇਟ ਤੇ ਜੇ ਮਤਲਬ ਤੁਸੀਂ 32 ਤਾਂ ਹਜੇ ਆਇਆ ਹੀ ਨਹੀਂਗਾ, ਤੁਸੀਂ ਪਹਿਲਾਂ ਹੀ ਹੰਭ ਗਏ, ਲੋਕਾਂ ਨੇ ਤੁਹਾਨੂੰ ਵਿਹਲੇ ਕਰਕੇ ਘਰੇ ਬਿਠਾਤਾ, ਆਰਾਮ ਤੁਹਾਨੂੰ ਕਰਨ ਲੋਕਾਂ ਨੇ ਲਾਤਾ।
ਜੀ, ਜੀ। 32 'ਚ।
ਤੁਸੀਂ ਆਰਾਮ ਕਰਨ ਕਿੱਥੋਂ ਗਏ ਸੀ?
ਹੂੰ
ਤੁਸੀਂ ਆਰਾਮ ਕਰਨ ਤਾਂ ਮੰਨ ਸਕਦੇ ਸੀ ਵੀ 2017 ਦੀਆਂ ਇਲੈਕਸ਼ਨਾਂ, 2022 ਦੀਆਂ ਇਲੈਕਸ਼ਨਾਂ, 2024 ਦੀਆਂ, 2019 ਦੀਆਂ ਇਲੈਕਸ਼ਨਾਂ 'ਚ ਤੁਸੀਂ ਕਹਿੰਦੇ ਵੀ ਅਸੀਂ ਆਰਾਮ ਕਰ ਰਹੇ ਹਾਂ, ਅਸੀਂ ਹੁਣ ਚੋਣਾਂ ਨਹੀਂ ਲੜਨੀਆਂ।
ਹੂੰ
ਜਿਵੇਂ ਹੁਣ ਤੁਸੀਂ ਕਿਹਾ ਵੀ ਜਿਮਨੀ ਚੋਣ ਅਸੀਂ ਨਹੀਂ ਲੜਨੀ, ਜਿਮਨੀ ਚੋਣ ਲੜਨ ਤੋਂ ਤੁਸੀਂ ਭੱਜੇ ਨਾ, ਭਗੌੜੇ ਹੋਏ ਨਾ ਤੁਸੀਂ, ਤਾਂ ਫੇਰ ਤਾਂ ਅਸੀਂ ਮੰਨ ਸਕਦੇ ਸੀ ਤੁਸੀਂ ਆਰਾਮ ਕਰਨ ਗਏ ਹੋ।
ਹੂੰ ਹੂੰ ਹੂੰ
ਤੁਸੀਂ ਤਾਂ ਤਿਕੜਮਬਾਜ਼ੀਆਂ ਲਾਉਂਦੇ ਫਿਰਦੇ ਸੀਗੇ, ਤੁਸੀਂ ਤਾਂ ਹਰ ਤਰ੍ਹਾਂ ਦਾ ਜੋੜ ਤੋੜ ਕਰਨ ਦੀ ਰਾਜਨੀਤੀ ਜਿਹੜੀ ਹੈ ਉਹ ਕਰ ਰਹੇ ਸੀਗੇ, ਫੇਰ ਤੁਹਾਨੂੰ ਆਰਾਮ ਕਰਨਗੇ ਕਿਵੇਂ ਮੰਨ ਲਈਏ?
ਹੂੰ ਹੂੰ
ਮਤਲਬ ਜਿਹੜਾ ਇਹੋ ਜਿਹਾ ਪਖੰਡਵਾਦ ਹੈ, ਜਿਹੜੇ ਹੁਣ ਤੱਕ ਦੇ ਕਮੇਡੀ ਸ਼ੋਅ ਜਿਹੜੇ ਉਹਨਾਂ ਨੇ ਹੁਣ ਤੱਕ ਕੀਤੇ ਗਏ ਨੇ, ਜਿਹੜਾ ਕਿ ਸਭ ਤੋਂ ਮਤਲਬ ਉਹਨਾਂ ਨੂੰ ਗੱਪੀ ਵੀ ਜਿਹੜਾ ਉਹ ਪ੍ਰੂਵ ਕਰ ਦਿੱਤਾ ਗਿਆ ਲੋਕਾਂ ਨੇ, ਕਮੇਡੀਅਨ ਵੀ ਸਾਬਤ ਕਰ ਦਿੱਤਾ ਗਿਆ। ਮਤਲਬ ਹੁਣ ਹੋਰ ਲੋਕਾਂ 'ਚ ਕਿੰਨੀਆਂ ਕੁ ਤੁਸੀਂ ਹਾਸੋਹੀਣੀਆਂ ਗੱਲਾਂ ਕਰਕੇ ਆਪਦਾ ਆਪ ਮਖੌਲ ਕਿੰਨਾ ਕੁ ਉਡਾਓਗੇ?
ਹੂੰ ਜੀ
ਮੈਨੂੰ ਤਾਂ ਇਹ ਗੱਲ ਲੱਗਦੀ ਹੈ। ਦੂਜੀ ਗੱਲ, ਹੁਣ ਅਕਾਲੀ ਦਲ ਦਾ ਜਿਹੜਾ ਹਸ਼ਰ ਹੈ ਉਹ ਸਾਡੇ ਸਾਹਮਣੇ ਹੀ ਹੈ। ਹੁਣ ਤਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਬੰਦਾ ਕੋਈ ਇਹ ਕਹਿ ਸਕੇ ਵੀ ਇਹ ਬਚਾਅ ਦਾ ਕੋਈ ਤਰੀਕਾ ਕਾਰ ਕੋਈ ਰਿਹਾ ਬਾਕੀ।
ਜੀ।